ਬੱਚਿਆਂ ਨੇ ਸਾਨੂੰ ਇਲਾਹੀ ਬਾਣੀ ਦੇ ਨਾਲ ਬਹੁਤ ਸੋਹਣਾ ਵੱਡਾ ਉਪਰਾਲਾ ਕਰਕੇ ਇਤਿਹਾਸ ਦੇ ਨਾਲ ਤੇ ਬਾਣੀ ਦੇ ਨਾਲ ਸਾਨੂੰ ਜੋੜ ਕੇ ਸਾਡੀ ਹਾਜ਼ਰੀ ਲਵਾਈ ਹੈ। ਉੱਥੇ ਹਾਲਾਂਕਿ ਸਮਾਂ ਤਾਂ ਹੋ ਚੁੱਕਿਆ ਹੈ, ਪਰ ਮੇਰੇ ਵੀਰ ਭਾਈ ਸਾਹਿਬ ਭਾਈ ਗੁਰਨਾਮ ਸਿੰਘ ਜੀ ਜਿੱਥੇ ਅੱਜ ਇੰਡੀਆ ਦੇ ਵਿੱਚ ਫਤਿਹਗੜ੍ਹ ਸਾਹਿਬ ਤੋਂ ਆਏ ਹਨ, ਤੇ ਆਪਾਂ ਸਭ ਨੂੰ ਪਤਾ ਹੈ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਇਸ ਵੇਲੇ ਜੋ ਸੰਗਤਾਂ ਦਾ ਮੇਰੇ ਗੁਰੂ ਦੇ ਪਰਿਵਾਰ ਨੂੰ ਸਮਰਪਿਤ ਹੋ ਕੇ, ਇਹਨਾਂ ਕੁਰਬਾਨੀਆਂ ਨੂੰ ਸਮਰਪਿਤ ਹੋ ਕੇ ਉੱਥੇ ਜਾ ਕੇ ਮੱਥਾ ਟੇਕਦੇ ਹਨ, ਉੱਥੇ ਜਾ ਕੇ ਸਿਰ ਨਿਵਾਉਂਦੇ ਹਨ ਉਸ ਦਰਬਾਰ ਨੂੰ। ਆਓ, ਸਾਡੇ ਕੋਲੇ ਹੀ ਭਾਈ ਸਾਹਿਬ ਭਾਈ ਗੁਰਨਾਮ ਸਿੰਘ ਜੀ ਆਏ ਹਨ, ਆਪਾਂ 10 ਮਿੰਟ ਇਹਨਾਂ ਕੋਲੋਂ ਸਰਵਣ ਕਰਨੇ ਹਨ। ਉਸ ਤੋਂ ਬਾਅਦ ਆਪਾਂ ਫਿਰ ਆਨੰਦ ਸਾਹਿਬ ਦਾ ਜਾਪ ਕਰਾਂਗੇ। ਫਿਰ ਕੱਲ੍ਹ ਆਪਾਂ ਇਸੇ ਤਰ੍ਹਾਂ ਹੀ ਰੌਣਕ ਲਾਵਾਂਗੇ। ਆਓ ਮੇਰੇ ਵੀਰ ਭਾਈ ਸਾਹਿਬ ਭਾਈ ਗੁਰਨਾਮ ਸਿੰਘ ਜੀ, ਆਪ ਜੀ ਨਾਲ ਸਾਂਝ ਪਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀ, ਬਹੁਤ ਵਡਭਾਗੀ ਹਾਂ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਗੋਦ ਦੇ ਵਿੱਚ ਬੈਠ ਕੇ ਬਾਣੀ ਦਾ ਆਨੰਦ ਮਾਣਦੇ ਹਾਂ। ਕਿਉਂ? ਬਾਣੀ ਸਾਡਾ ਗੁਰੂ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਬਾਣੀ ਸਾਡਾ ਗੁਰੂ ਹੈ। ਸੋ ਆਓ ਆਪਾਂ ਗੁਰੂ ਜਾਗਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ, ਅਸੀਂ ਇੱਥੇ ਤੱਕ ਸੀਮਤ ਰਹਿੰਦੇ ਹਾਂ ਗੁਰੂ ਗ੍ਰੰਥ ਸਾਹਿਬ, ਲੇਕਿਨ ਪਹਿਲਾ ਪ੍ਰਕਾਸ਼ ਤੋਂ ਲਿਖਿਆ ਹੈ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ।
ਆਦ ਪਹਿਲਾਂ ਤੋਂ ਹੈ, ਜਿਹੜਾ ਪਹਿਲਾਂ ਤੋਂ ਰੱਬ ਹੈ, ਲੇਕਿਨ ਪ੍ਰਗਟ ਬਾਬੇ ਨਾਨਕ ਨੇ ਸੰਸਾਰ ਦੇ ਵਿੱਚ ਕੀਤਾ ਹੈ। ਜਦੋਂ 3 ਦਿਨ ਵੇਈਂ ਨਦੀ 'ਚ ਲੋਪ ਰਹਿੰਦੇ ਹਨ, ਪੁੱਛਦੇ ਹਨ ਕਿ ਕਿੱਥੇ ਗਏ ਸੀ। ਇਤਿਹਾਸ ਬੜਾ ਲੰਬਾ ਹੈ, ਲੇਕਿਨ ਆਪਾਂ ਬਾਣੀ ਦੀ ਗੱਲ ਕਰਨੀ ਹੈ, ਕਿਉਂ ਬਾਣੀ ਸਾਡਾ ਗੁਰੂ ਹੈ। ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਅੱਕ ਪਕਾਣੀ। ਸਾਨੂੰ ਲੜ ਲਾਇਆ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਨਾਲ ਸਾਨੂੰ ਜੋੜਿਆ ਹੈ। ਸੋ ਇਹ ਜਪਜੀ ਸਾਹਿਬ ਦਾ ਪ੍ਰਕਾਸ਼ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੰਸਾਰ ਦੇ ਵਿੱਚ ਪ੍ਰਗਟ ਕੀਤਾ। ਲਾਹੌਰ ਸ਼ਹਿਰ ਕਹਿਰ ਸਵਾ ਪਹਿਰ, ਅੰਮ੍ਰਿਤਸਰ ਸਿਫਤੀ ਦਾ ਘਰ। ਲਾਹੌਰ ਦੇ ਵਿੱਚ ਕਹਿਰ ਹੋ ਰਿਹਾ ਹੈ, ਤੱਤੀ ਤਵੀ ਤੇ ਬਿਠਾਲਿਆ ਜਾਂਦਾ ਹੈ। ਅੰਮ੍ਰਿਤਸਰ ਦੇ ਵਿੱਚ ਬਾਣੀ ਉਤਰਦੀ ਹੈ, ਰੱਬ ਉਤਰਦਾ ਹੈ। ਸੋ ਪਾਤਸ਼ਾਹ ਨੇ ਜਪਜੀ ਸਾਹਿਬ ਦੇ ਰਾਹੀਂ ਨਿਰਣਾ ਕੀਤਾ ਹੈ, ਇਹ ਸੰਸਾਰ ਨੂੰ ਰੱਬ ਦੇ ਨਾਲ ਜੋੜਿਆ ਹੈ। ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਹੈ ਜਿਹੜਾ ਸਾਨੂੰ ਆਪਣੇ ਜੀਵਨ ਦਾ ਦਰਸ਼ਕ ਦੱਸਦਾ ਹੈ ਕਿ ਕਿਹੜਾ ਰਸਤਾ ਰੱਬ ਦੇ ਘਰ ਨੂੰ ਜਾਂਦਾ ਹੈ। ਪਾਤਸ਼ਾਹ ਨੇ ਜਪਜੀ ਸਾਹਿਬ ਦਾ ਵਿਖਿਆਨ ਵਾਸਤੇ ਬੜਾ ਵਕਤ ਲੱਗਦਾ ਹੈ, ਲੇਕਿਨ ਅੱਜ ਕੁਝ ਪੌੜੀਆਂ ਸੰਗਤਾਂ ਦੇ ਨਾਲ ਸਾਂਝੀਆਂ ਕਰਨੀਆਂ ਹੈ। ਸੋ ਬਹੁਤ ਧੰਨਵਾਦੀ ਹਾਂ ਗੁਰਦੁਆਰਾ ਹੈਰਿਸਬਰਗ ਅਮਰੀਕਾ ਦਾ, ਜਿਨ੍ਹਾਂ ਨੇ ਇੱਕ ਨਿਮਾਣੇ ਦੇ ਦਾਸ ਨੂੰ ਕੁਝ ਮਿੰਟਾਂ ਵਾਸਤੇ ਵਕਤ ਦਿੱਤਾ ਹੈ। ਸੋ ਇਹ ਪੌੜੀਆਂ ਹਨ, ਪੌੜੀਆਂ ਜਿਹੜੀਆਂ ਸੱਚਖੰਡ ਨੂੰ ਜਾਂਦੀਆਂ। ਲਿਖਿਆ ਹੈ ਪਾਤਸ਼ਾਹ ਨੇ, ਦੇਖੋ ਬਾਣੀ ਜੋ ਲਿਖਦੀ ਹੈ, ਗੁਰੂ ਨੇ ਫਰਮਾਨ ਕੀਤਾ ਹੈ, ਕੀ ਹੁਕਮ ਕਰਦੇ ਹਨ? ਇਹ ਪੌੜੀਆਂ ਵਾਸਤੇ ਸਾਨੂੰ ਭੁਲੇਖਾ ਹੈ। 32ਵੀਂ ਪੌੜੀ ਹੈ ਜਿਹੜੀ ਜਪਜੀ ਸਾਹਿਬ ਦੀ, ਇਸ ਦੇ ਵਿੱਚ ਨਿਰਣਾ ਕਰ ਦਿੱਤਾ ਹੈ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਕੀ ਨਿਰਣਾ ਕੀਤਾ ਹੈ ਕਿ ਇਹ ਜਿਹੜੀਆਂ ਜਪਜੀ ਸਾਹਿਬ ਦੀਆਂ ਪੌੜੀਆਂ ਹਨ, ਇਹ ਸੱਚਖੰਡ ਜਾਂਦੀਆਂ ਹਨ। ਏਤ ਰਾਹ ਪਤ ਪਵੜੀਏ, ਇਹ ਰਾਹ ਹੈ ਜਿਹੜਾ ਪੌੜੀਆਂ, ਇਹ ਜਪਜੀ ਸਾਹਿਬ ਦੀਆਂ ਪੌੜੀਆਂ ਏਕ ਓੰਕਾਰ ਤੋਂ ਲੈ ਕੇ ਇਹ ਸੱਚਖੰਡ 'ਚ ਲੈ ਕੇ ਜਾਂਦੀਆਂ। ਇਹ ਪੌੜੀਆਂ ਦਾ ਨਿਰਣਾ ਜਪਜੀ ਸਾਹਿਬ ਵਿੱਚ ਹੋ ਚੁੱਕਿਆ ਹੈ। ਏਤ ਰਾਹ ਪਤ ਪਵੜੀਐ, ਕਹਿੰਦੇ ਇਹ ਰਸਤੇ ਨਾਲ ਤੁਹਾਡੀ ਇੱਜ਼ਤ ਬਣੇਗੀ। ਇਹ ਪੌੜੀਆਂ ਹਨ ਜਿਹੜੀਆਂ ਸੱਚਖੰਡ ਲੈ ਕੇ ਜਾਂਦੀਆਂ। ਚੜ੍ਹੀਏ ਹੋਏ ਆਕਾਸ਼, ਜਿਹੜਾ ਇਹਨਾਂ ਪੌੜੀਆਂ ਤੇ ਚੜ੍ਹ ਜਾਂਦਾ ਹੈ, ਉਹਦੀ ਜੋਤ ਨਾਲ ਜੋਤ ਰਲ ਜਾਂਦੀ ਹੈ।
ਸੋ ਪਾਤਸ਼ਾਹ ਨੇ ਇਸ ਸੰਸਾਰ ਦੇ ਵਿੱਚ ਇਸ ਜੀਵ ਵਾਸਤੇ 34ਵੀਂ ਪੌੜੀ ਦੇ ਵਿੱਚ ਹੁਕਮ ਕੀਤਾ ਹੈ, ਰਾਤੀ ਰੁਤੀ ਥਿਤੀ ਵਾਰ। ਰਾਤਾਂ ਬਣਾਈਆਂ, ਦਿਨ ਬਣਾਏ, ਥਿੱਤਾਂ ਬਣਾਈਆਂ, ਵਾਰ ਬਣਾਏ। ਥਿੱਤਾ ਜਿਹੜੀ ਏਕਮ ਦੂਸ ਹੈ, ਪੰਚਮੀ ਹੈ, ਦਸਵੀਂ ਹੈ, ਪੂਰਨਮਾਸੀ ਹੈ। ਵਾਰ ਜਿਹੜੇ ਐਤਵਾਰ, ਸੋਮਵਾਰ, ਇਹ ਬਣਾਏ। ਪਵਨ ਪਾਣੀ ਅਗਨੀ ਪਤਾਲ, ਕਹਿੰਦੇ ਹਵਾ ਬਣਾਈ, ਪਾਣੀ ਬਣਾਈ, ਅੱਗ ਬਣਾਈ ਤੇ ਪਤਾਲ ਬਣਾਇਆ। ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਉਸੇ ਵਿੱਚ ਧਰਤੀ ਇੱਕ ਧਰਮਸ਼ਾਲਾ ਬਣਾ ਕੇ ਰੱਖ ਦਿੱਤੀ। ਧਰਮਸ਼ਾਲਾ ਵਿੱਚ ਲੋਕ ਆਉਂਦੇ ਹਨ, ਰਾਤ ਕੱਟ ਕੇ ਚਲੇ ਜਾਂਦੇ ਹਨ। ਇਸ ਤਰ੍ਹਾਂ ਇਹ ਮਨੁੱਖ ਇਹ ਸੰਸਾਰ ਦੇ ਵਿੱਚ ਆਉਂਦਾ ਹੈ, ਆਪਣੀ ਜੀਵਨ ਯਾਤਰਾ ਪੂਰੀ ਕਰਕੇ ਇਸ ਤੋਂ ਚਲਿਆ ਜਾਂਦਾ ਹੈ। ਲੇਕਿਨ ਇਹ ਮਨੁੱਖ ਨਹੀਂ ਸਮਝ ਸਕਿਆ ਇਸ ਗੱਲ ਨੂੰ। ਮਨੁੱਖ ਇਸ ਧਰਤੀ ਤੇ ਆ ਕੇ ਆਪਣੀ ਸਰਦਾਰੀ ਚਾਹੁੰਦਾ ਹੈ, ਆਪਣਾ ਰਾਜ ਚਾਹੁੰਦਾ ਹੈ। ਲੇਕਿਨ ਰਾਜ ਵਾਸਤੇ ਨਿਰਣਾ ਕਰਕੇ ਗਏ ਆ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਸੂਬਾ ਸਰਹੰਦ ਰਾਜ ਦਿੰਦਾ ਸੀ, ਕਹਿੰਦਾ ਰਾਜ ਲੈ ਲਓ, ਧੀਆਂ ਦੇ ਡੋਲੇ ਲੈ ਲਓ, ਪਰ ਮੁਸਲਮਾਨ ਬਣ ਜਾਓ। ਸਾਹਿਬਜ਼ਾਦਿਆਂ ਨੇ ਕੀ ਜਵਾਬ ਦਿੱਤਾ ਕਿ ਸਾਨੂੰ ਰਾਜ ਨਹੀਂ ਚਾਹੀਦਾ, ਸਾਨੂੰ ਸਿੱਖੀ ਚਾਹੀਦੀ ਹੈ, ਸਾਨੂੰ ਪੰਥ ਚਾਹੀਦਾ ਹੈ। ਰਾਜ ਨੂੰ ਠੋਕਰ ਮਾਰੀ ਹੈ। ਅੱਜ ਹਰ ਸਿੱਖ, ਹਰ ਇਸ ਧਰਤੀ ਦਾ ਮਨੁੱਖ ਰਾਜ ਭਾਲਦਾ ਹੈ, ਲੇਕਿਨ ਸਾਨੂੰ ਸਮਝ ਨਹੀਂ ਆਈ ਕਿ ਸਾਡੇ ਗੁਰੂ ਦੇ ਬੱਚਿਆਂ ਨੇ ਰਾਜ ਨਹੀਂ ਮੰਗਿਆ, ਰਾਜ ਨੂੰ ਲੱਤ ਮਾਰੀ ਹੈ। ਕੀ ਮੰਗਿਆ? ਇਹ ਸਿੱਖੀ ਮੰਗੀ ਹੈ, ਇਹ ਸਿੱਖੀ ਦੀ ਫੁਲਵਾਰੀ ਹੈ। ਬੱਚੇ, ਆਪਣੀ ਵਿਰਾਸਤ ਨੂੰ ਸੰਭਾਲਣਾ ਇਹ ਸਾਡਾ ਸਭ ਤੋਂ ਵੱਡਾ ਫਰਜ਼ ਹੈ। ਜਿਹੜੀਆਂ ਕੌਮਾਂ ਆਪਣੀ ਵਿਰਾਸਤ ਨੂੰ ਸਾਂਭ ਲੈਂਦੀਆਂ ਹਨ, ਉਹ ਆਪਣੇ ਧਰਮ ਨੂੰ ਸਾਂਭ ਲੈਂਦੀਆਂ ਹਨ। ਧਰਮ ਇੱਕ ਪਾਵਰ ਹੈ ਜਿਹਦੇ ਦੁਆਲੇ ਸਾਰੀ ਸ੍ਰਿਸ਼ਟੀ ਚੱਲਦੀ ਹੈ। ਸੋ ਪਾਤਸ਼ਾਹ ਨੇ ਬਚਨ ਕੀਤਾ, ਇਹ ਧਰਤੀ ਬਣਾ ਕੇ ਇਸੀ ਧਰਮਸ਼ਾਲਾ ਬਣਾ ਦਿੱਤੀ, ਤਿਸ ਵਿੱਚ ਜੀਅ ਜੁਗਤ ਕੇ ਰੰਗ, ਬੜੀ ਤਰ੍ਹਾਂ ਦੇ ਦੇ ਜੀਅ ਪੈਦਾ ਕਰ ਦਿੱਤੇ। ਤਿਨ ਕੇ ਨਾਮ ਅਨੇਕ ਅਨੰਤ, ਇੰਨੇ ਨਾਮ ਹੈ 84 ਲੱਖ ਨਾਮ, ਅਸੀਂ ਨਹੀਂ ਗਿਣ ਸਕਦੇ। ਕਰਮੀ ਕਰਮੀ ਹੋਏ ਵਿਚਾਰ, ਜਿਹੋ ਜਿਹਾ ਕੋਈ ਕਰਮ ਕਰਦਾ ਉਹੋ ਜਿਹਾ ਵਿਚਾਰ ਹੁੰਦਾ ਹੈ। ਸੱਚਾ ਆਪ ਸੱਚਾ ਦਰਬਾਰ, ਉਹ ਆਪ ਸੱਚਾ, ਉਹਦਾ ਦਰਬਾਰ ਸੱਚਾ ਹੈ। ਤਿੱਥੇ ਸੋਹਣ ਪੰਚ ਪ੍ਰਵਾਨ। ਇਹ ਧਰਮ ਹੈ ਜਿਹੜਾ, ਇਹ ਪੌੜੀਆਂ ਹਨ, ਇਹਨਾਂ ਨੇ ਸੱਚਖੰਡ ਲੈ ਕੇ ਜਾਣਾ ਹੈ। ਤਿੱਥੇ ਸੋਹਣ ਪੰਚ ਪ੍ਰਵਾਨ, ਕਹਿੰਦੇ ਪੰਚ ਪ੍ਰਵਾਨ। ਗੁਰੂ ਗੋਬਿੰਦ ਸਿੰਘ ਨੇ ਤਾਂ ਹੀ ਪੰਜ ਪਿਆਰੇ ਛਾਂਟੇ, ਪੰਜੇ ਬਾਣੀਆਂ ਲਾਈਆਂ, ਪੰਜੇ ਕਕਾਰ ਬਖਸ਼ ਕੀਤੇ। ਕਿਉਂ ਹੁਕਮ ਹੈ ਅੱਜ ਕਿ ਪੰਜ ਦੇ ਨਾਲੇ ਪ੍ਰਵਾਨ ਹੋਣਾ ਹੈ।
ਨਦਰੀ ਕਰਮ ਪਵੇ ਨਿਸ਼ਾਨ। ਕਹਿੰਦੇ ਉਹ ਨਦਰ ਕਰ ਦੇਵੇ, ਉਹ ਨਿਸ਼ਾਨੀ ਲਾ ਲੈਂਦਾ, ਫਿਰ ਉਹਨੂੰ ਸੱਚਖੰਡ ਲੈ ਕੇ ਜਾਂਦਾ। ਕੱਚ ਪਕਾਈ ਉੱਥੇ ਪਾਈ। ਅਸੀਂ ਕੱਚੇ ਹਾਂ, ਪਕਾਉਣੇ ਵਾਸਤੇ ਤਪ ਲੱਗਦਾ ਹੈ, ਸੇਕ ਲੱਗਦਾ ਹੈ। ਕਿੰਨਾ ਕੁ ਸੇਕ ਸਤਿ ਸੰਗਤ ਜੀ? ਜਿੰਨਾ ਕੁ ਪੰਚਮ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਲ ਕੇ ਲਾਇਆ, ਜਿੰਨਾ ਕੁ ਭਾਈ ਦਿਆਲਾ ਜੀ ਨੂੰ ਬਲਟੋਹੇ ਵਿੱਚ ਉਬਾਲ ਕੇ ਲਾਇਆ, ਇੰਨਾ ਸੇਕ ਲੱਗਦਾ ਪੱਕਣ ਵਾਸਤੇ। ਰੱਬ ਕਸਵੱਟੀ ਤੇ ਲਾਉਂਦਾ ਹੈ। ਕਸਵੱਟੀ ਅਸੀਂ ਝੱਲਣੀ ਨਹੀਂ ਚਾਹੁੰਦੇ, ਅਸੀਂ ਭੱਜ ਜਾਂਦੇ, ਅਸੀਂ ਛੁੱਟ ਜਾਂਦੇ। ਕੱਚ ਪਕਾਈ ਉੱਥੇ ਪਾਏ, ਨਾਨਕ ਗਿਆ ਜਾਪੇ ਜਾਏ। ਨਾਨਕ ਤਾਂ ਚਲੇ ਗਿਆ ਸੱਚਖੰਡ ਨੂੰ, ਆਪਾਂ ਵੀ ਸੱਚਖੰਡ ਚਲੇ ਜਾਵਾਂਗੇ ਜੇ ਅਸੀਂ ਜਪਜੀ ਸਾਹਿਬ ਦਾ, ਬਾਬੇ ਨਾਨਕ ਦਾ ਪੱਲਾ ਫੜਾਂਗੇ। ਇਹ ਪੌੜੀਆਂ ਨੇ ਲੈ ਕੇ ਜਾਣਾ ਸੱਚਖੰਡ 'ਚ। ਲੇਕਿਨ ਸਾਡੇ ਮਨ ਦੇ ਵਿੱਚ ਇੱਕ ਵਹਿਮ ਹੈ ਸਤਸੰਗ ਜੀ, ਸੁਣਨਾ ਬੜਾ ਔਖਾ ਹੈ। ਅਸੀਂ ਮਰਨ ਤੋਂ ਬਾਅਦ ਸੱਚਖੰਡ ਜਾਣਾ ਚਾਹੁੰਦੇ ਹਾਂ। ਕੀ ਸੋਚੀ ਬੈਠਾ ਮਨੁੱਖ ਕਿ ਮੇਰਾ ਭੋਗ ਪਵੇਗਾ, ਮੇਰੀ ਅਰਦਾਸ ਗਿਆਨੀ ਜੀ ਕਰਨਗੇ, ਮੈਂ ਸੱਚਖੰਡ। ਇਸ ਤਰ੍ਹਾਂ ਨਹੀਂ ਜੇ ਹੋਣਾ। ਸੱਚਖੰਡ ਤਾਂ ਜਪਜੀ ਸਾਹਿਬ ਦੀਆਂ ਪੌੜੀਆਂ ਤੇ ਲੈ ਕੇ ਜਾਣਾ ਹੈ, ਹੋਰ ਕੋਈ ਤਾਕਤ ਨਹੀਂ ਜਿਹੜੀ ਸੱਚਖੰਡ ਸਾਨੂੰ ਲੈ ਕੇ ਜਾਵੇ। ਧਰਮ ਖੰਡ ਕਾ ਇਹੋ ਧਰਮ। ਕਹਿੰਦੇ ਧਰਮ ਖੰਡ, ਜਿੱਥੋਂ ਧਰਮ ਨਿਕਲਦਾ ਹੈ ਉਹਨੂੰ ਧਰਮ ਖੰਡ ਕਹਿੰਦੇ ਹਨ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕਹਿੰਦੇ ਗਿਆਨ ਜਿੱਥੋਂ ਪ੍ਰਗਟ ਹੁੰਦਾ ਹੈ। ਇਹ ਪੌੜੀ ਹੁਣ ਇਸ ਮਾਤ ਲੋਕ ਤੋਂ ਸੱਚਖੰਡ ਪਹੁੰਚ ਚੁੱਕੀ ਹੈ। ਕੇਤੇ ਪਵਨ ਪਾਣੀ ਬਸੰਤਰ। ਮੈਂ ਦੇਖਿਆ, ਆਪਾਂ ਦੇਖਿਆ ਨਹੀਂ ਹਲੇ ਸੱਚਖੰਡ। ਆਪਾਂ ਸੁਣਿਆ ਕਿ ਅਸੀਂ ਸੱਚਖੰਡ ਜਾਣਾ ਹੈ। ਕੋਈ ਮਨੁੱਖ ਨਰਕਾਂ ਨੂੰ ਨਹੀਂ ਜਾਣਾ ਚਾਹੁੰਦਾ, ਸਾਰੇ ਸੱਚਖੰਡ ਦੀ ਤਿਆਰੀ 'ਚ ਬੈਠੇ ਆ। ਲੇਕਿਨ ਸੱਚਖੰਡ ਬਾਬੇ ਨਾਨਕ ਦੀ ਬਾਣੀ ਨੇ ਲੈ ਕੇ ਜਾਣਾ ਹੈ। ਕੇਤੇ ਪਵਨ ਪਾਣੀ ਬਸੰਤਰ, ਕੇਤੇ ਕਾਨ ਮਹੇਸ਼। ਕਹਿੰਦੇ ਉੱਥੇ ਬੜੀ ਤਰ੍ਹਾਂ ਦੀ ਹਵਾ ਹੈ। ਕਿੱਥੇ ਉੱਥੇ ਕਾਨ ਜਿਹੜੇ ਕ੍ਰਿਸ਼ਨ ਆ ਉੱਥੇ ਬੜੇ ਆ, ਇੱਕ ਨਹੀਂ ਹੈ। ਕੇਤੇ ਬਰਮੇ ਘਾੜਤ ਘੜੀਏ। ਉੱਥੇ ਬਰਮਾ ਜੀ ਜਿਹੜੀਆਂ ਮੂਰਤੀਆਂ ਘੜਦੇ ਆ, ਸੱਚਖੰਡ 'ਚ ਮੂਰਤੀਆਂ ਘੜਦੇ ਆ, ਬਰਮਾ ਜੀ ਦੀ ਡਿਊਟੀ ਲਾਈ ਹੈ। ਏਕਾ ਮਾਈ ਜੁਗਤ ਬੁਝਾਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੇਵਾਨ। ਤਿੱਥੇ ਬਰਮੇ ਘਾੜਤ ਘੜੀਏ, ਰੂਪ ਰੰਗ ਕੇ ਵੇਸ, ਕੇਤੀਆਂ ਕਰਮ ਭੂਮੀ। ਕਹਿੰਦੇ ਉੱਥੇ ਕਿੰਨੇ ਕਰਮ ਭੂਮੀ, ਜਿੱਥੇ ਆਪਾਂ ਕਰਮ ਕਰਦੇ ਉਹਨੂੰ ਕਰਮ ਭੂਮੀ ਕਹਿੰਦੇ ਆ। ਦੇਖੋ ਬਾਬੇ ਨਾਨਕ ਨੇ ਕੀ ਉਪਦੇਸ਼ ਕੀਤਾ ਹੈ। ਕੇਤੀਆਂ ਕਰਮ ਭੂਮੀ ਮੇਰ। ਕਹਿੰਦੇ ਉੱਥੇ ਬਹੁਤ ਮੇਰ ਪਰਬਤ ਹਨ। ਕੇਤੀਆਂ ਕਰਮ ਭੂਮੀ ਮੇਰ, ਕੇਤੇ ਕੇਤੇ ਤੂੰ ਉਪਦੇਸ਼।
ਸਤਸੰਗੀ ਪਈ ਹੈ ਸਮਝ? ਕੇਤੇ ਤੂੰ ਉਪਦੇਸ਼ ਕੇ, ਨਾਨਕ ਕਹਿੰਦੇ ਮੈਨੂੰ ਤਾਂ ਹੁਕਮ ਹੋਇਆ ਤੂੰ ਉਪਦੇਸ਼ ਕਰ ਦੇ। ਸ੍ਰੀ ਗੁਰੂ ਨਾਨਕ ਦੇਵ ਵੀ ਅੱਜ ਵੀ ਉਪਦੇਸ਼ ਕਰਦੇ ਹਨ। ਕਿਉਂ? ਆਪਣੀ ਦੇਹ ਨੂੰ ਨਾਲ ਲੈ ਕੇ ਗਏ ਆ ਬਾਬਾ ਨਾਨਕ। ਇਹ ਤਾਂ ਤਿਆਰ ਹੋ ਗਏ ਸੀ। ਹਿੰਦੂ ਕਹਿੰਦੇ ਸਾਡਾ ਗੁਰੂ ਆ, ਮੁਸਲਮਾਨ ਕਹਿੰਦੇ ਸਾਡਾ। ਝਗੜਾ ਖੜਾ ਹੋ ਗਿਆ। ਕਹਿੰਦੇ ਦੋਨੋਂ ਭਾਈ ਵੰਡ ਲਓ, ਵੰਡਣ ਵਾਸਤੇ ਤਿਆਰ ਹੋ ਗਏ। ਲੇਕਿਨ ਜਦੋਂ ਚਾਦਰ ਚੱਕੀ, ਬਾਬਾ ਨਾਨਕ ਸਣੇ ਦੇਹ ਸੱਚਖੰਡ ਪਹੁੰਚ ਗਏ। ਪਹੁੰਚੇ ਆ ਨਾ, ਸਭ ਨੂੰ ਪਤਾ, ਇਤਿਹਾਸ ਦੱਸਦਾ। ਤੇ ਬਾਬਾ ਨਾਨਕ ਅੱਜ ਵੀ ਉਪਦੇਸ਼ ਕਰਦੇ ਹਨ। ਕਿਉਂ? ਜਪਜੀ ਸਾਹਿਬ ਨੇ ਨਿਰਣਾ ਕਰ ਦਿੱਤਾ ਹੈ, ਕੇਤੀਆਂ ਕਰਮ ਭੂਮੀ ਮੇਰ ਕੇਤੇ ਕੇਤੇ ਤੂੰ ਉਪਦੇਸ਼। ਇਹ ਤੂੰ ਲਿਖਿਆ ਇੱਥੇ, ਧਰੂ ਨਹੀਂ ਲਿਖਿਆ। ਕਈ ਵਾਰ ਅਸੀਂ ਧਰੂ ਪੜ੍ਹਦੇ ਹਾਂ, ਧਰੂ ਤਾਂ ਭਗਤ ਹੈ, ਲੇਕਿਨ ਰਾਰਾ ਤਾਂ ਲਾਇਆ, ਤੂੰ ਲਾਇਆ। ਕਹਿੰਦੇ ਤੂੰ ਉਪਦੇਸ਼ ਕਰ ਦੇ, ਤੂੰ ਮੇਰਾ ਸੁਨੇਹਾ ਦੇ ਦੇ ਮਾਤ ਲੋਕ ਦੇ ਵਿੱਚ ਜਾ ਕੇ। ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ। ਕਹਿੰਦਾ ਉੱਥੇ ਬੜੇ ਇੰਦਰ ਦੇਵਤੇ ਆ, ਬੜੇ ਚੰਦ ਆ, ਬੜੇ ਸੂਰਜ ਆ। ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ। ਕਹਿੰਦੇ ਉੱਥੇ ਹੋਰ ਤਰ੍ਹਾਂ ਦੇ ਦੇਵੀ ਦੇਵਤੇ ਹਨ। ਕੇਤੇ ਦੇਵ ਦਾਨਵ ਮੁਨ ਕੇਤੇ ਕੇਤੇ ਰਤਨ ਸਮੁੰਦ। ਕਹਿੰਦਾ ਕਿੰਨੀ ਸਮੁੰਦਰ ਆ, ਕਿੰਨੇ ਉਹਨਾਂ ਦੇ ਵਿੱਚ ਰਤਨ ਹਨ। ਕੇਤੀਆਂ ਖਾਣੀ ਕੇਤੀਆਂ ਬਾਣੀ। ਕਹਿੰਦੇ ਕਿੰਨੀਆਂ ਖਾਣੀਆਂ, ਕਿੰਨੀਆਂ ਬਾਣੀਆਂ। ਕੇਤੇ ਪਾਤ ਨਰਿੰਦ ਕੇਤੀਆਂ ਸੁਰਤੀ ਸੇਵਕ ਕੇਤੇ ਨਾਨਕ ਅੰਤ ਨ ਅੰਤ। ਨਾਨਕ ਕਹਿੰਦਾ ਦੱਸਿਆ ਨਹੀਂ ਜਾ ਸਕਦਾ ਕਿ ਕੀ ਹੈ ਸੱਚਖੰਡ 'ਚ। ਗਿਆਨ ਖੰਡ ਮੈਂ ਗਿਆਨ, ਕਹਿੰਦਾ ਉਹ ਗਿਆਨ ਦਾ ਖੰਡ ਹੈ। ਗਿਆਨ ਖੰਡ ਮੈਂ ਗਿਆਨ ਪ੍ਰਚੰਡ। ਉਹ ਪ੍ਰਗਟ ਕਹਿੰਦੇ ਕਦੋਂ ਹੁੰਦਾ ਹੈ? ਗਿਆਨ ਦੇ ਨਾਲ। ਗਿਆਨ ਦੇ ਨਾਲ ਸੱਚਖੰਡ ਪ੍ਰਗਟ ਹੋ ਜਾਂਦਾ ਹੈ। ਤਿੱਥੇ ਨਾਦ ਬਿਨੋਦ ਕੌਡ ਆਨੰਦ। ਕਹਿੰਦੇ ਉੱਥੇ ਬੜਾ ਆਨੰਦ ਹੈ। ਸ਼ਰਮ ਖੰਡ ਕੀ ਬਾਣੀ ਰੂਪ। ਸ਼ਰਮ ਖੰਡ, ਜਿੱਥੋਂ ਸ਼ਰਮ ਬਣਦੀ ਹੈ, ਖੰਡ ਹੈ ਜਿੱਥੋਂ ਨਿਕਲਦੀ ਹੈ, ਉਹ ਬਾਣੀ ਦਾ ਰੂਪ ਹੈ। ਕਹਿੰਦੇ ਇਹ ਬਾਣੀ ਸੱਚਖੰਡ ਦਾ ਰੂਪ ਹੈ, ਬਾਣੀ ਸੱਚਖੰਡ ਹੈ। ਤਿੱਥੇ ਘਾੜਤ ਘੜੀਏ ਬਹੁਤ ਅਨੂਪ। ਬਹੁਤ ਤਰ੍ਹਾਂ ਦੇ ਉੱਥੇ ਘਾੜਤਾਂ ਘੜੀਆਂ ਜਾਂਦੀਆਂ, ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ। ਕਹਿੰਦੇ ਉੱਥੇ ਦੀਆਂ ਗੱਲਾਂ ਜਿਹੜੀਆਂ ਦੱਸੀਆਂ ਨਹੀਂ ਜਾ ਸਕਦੀਆਂ। ਜਿਹੜਾ ਜਾਣ ਜਾਂਦਾ ਉਹ ਦੱਸਦਾ ਨਹੀਂ। ਜੇ ਕੋ ਕਹੇ ਪਿੱਛੇ ਪਛਤਾਏ, ਉਹ ਬਾਅਦ ਵਿੱਚ ਪਛਤਾਉਂਦਾ। ਤਿੱਥੇ ਘੜੀਏ ਸੁਰਤ ਮਤ ਮਨ ਬੁੱਧ। ਦੇਖੋ ਉੱਥੇ ਕੀ ਬਣਦਾ ਹੈ। ਤਿੱਥੇ ਘੜੀਏ ਸੁਰਤ ਮਤ ਮਨ ਬੁੱਧ। ਉੱਥੇ ਸਾਡੀ ਸੁਰਤ ਬਣਦੀ ਹੈ, ਸਾਡੀ ਮੱਤ ਉੱਥੇ ਬਣਦੀ ਹੈ, ਸਾਡਾ ਮਨ ਉੱਥੇ ਬਣਦਾ ਹੈ। ਇਹ ਸੱਚਖੰਡ 'ਚ ਬਣਦਾ ਸਾਰਾ ਕੁਝ। ਤਿੱਥੇ ਘੜੀਏ ਸੁਰਾਂ ਸਿੱਧਾਂ ਕੀ ਸੁੱਧ। ਉੱਥੇ ਦੇਵੀ ਦੇਵਤਿਆਂ ਦੀਆਂ ਸੁੱਧਾਂ ਬਣਦੀਆਂ। ਕਰਮ ਖੰਡ ਕੀ ਬਾਣੀ ਜੋਰ।
ਕਰਮਖੰਡ ਜਿੱਥੋਂ ਸਾਡੇ ਕਰਮ ਬਣਦੇ ਆ, ਉੱਥੇ ਬਾਣੀ ਦੇ ਜ਼ੋਰ ਨਾਲ ਪਹੁੰਚਿਆ ਜਾ ਸਕਦਾ ਹੈ। ਹੋਰ ਕੋਈ ਰਾਜਾ ਧਨ ਦੌਲਤ ਦੇ ਜ਼ੋਰ ਨਾਲ ਨਹੀਂ ਪਹੁੰਚਿਆ ਜਾ ਸਕਦਾ। ਕਰਮਖੰਡ ਕੀ ਬਾਣੀ ਜੋਰ, ਤਿੱਥੇ ਹੋਰ ਨਾ ਕੋਈ ਹੋਰ। ਹੋਰ ਉੱਥੇ ਕੋਈ ਨਹੀਂ ਪਹੁੰਚ ਸਕਦਾ, ਇਹ ਬਾਣੀ ਲੈ ਕੇ ਜਾਂਦੀ ਹੈ। ਤਿੱਥੇ ਜੋਧ ਮਹਾਬਲ ਸੂਰ, ਜਿਹੜਾ ਉੱਥੇ ਪਹੁੰਚ ਜਾਂਦਾ ਉਹੀ ਯੋਧਾ ਹੈ, ਉਹੀ ਸੂਰਮਾ ਹੈ। ਤਿਨ ਮੇ ਰਾਮ ਰਹਿਆ ਭਰਪੂਰ। ਕਹਿੰਦਾ ਜਿਹਦੇ 'ਚ ਨਾਮ ਭਰਿਆ, ਜਿਹਦੇ 'ਚ ਬਾਣੀ ਭਰੀ ਹੈ, ਉਹ ਸੱਚਖੰਡ ਪਹੁੰਚ ਜਾਂਦਾ ਹੈ। ਤਿੱਥੇ ਸੀਤੋ ਸੀਤਾ ਮਹਿਮਾ ਮਾਹੇ। ਕਹਿੰਦੇ ਉੱਥੇ ਬੜੀ ਖੁਸ਼ੀ ਹੈ, ਬੜਾ ਆਨੰਦ ਹੈ। ਤਾਂ ਕੇ ਰੂਪ ਨ ਕਥਨੇ ਜਾਹੇ। ਕਹਿੰਦੇ ਉੱਥੇ ਦਾ ਰੂਪ ਕਿਹਾ ਨਹੀਂ ਜਾ ਸਕਦਾ। ਨਾ ਉਹ ਮਰੇ ਨਾ ਠਾਗੇ ਜਾਏ। ਕਹਿੰਦੇ ਨਾ ਉਹ ਕਦੇ ਮਰਦਾ ਹੈ, ਨਾ ਉਹਦੇ ਨਾਲ ਠੱਗੀ ਹੁੰਦੀ। ਕਿਸ ਦੇ ਨਾਲ? ਜਿਹਦੇ ਮਨ ਦੇ ਵਿੱਚ ਨਾਮ ਵਸ ਜਾਂਦਾ ਹੈ। ਸੱਚ ਖੰਡ ਵਸੇ ਨਿਰੰਕਾਰ। ਕਹਿੰਦੇ ਸੱਚਖੰਡ ਦੇ ਵਿੱਚ ਨਿਰੰਕਾਰ ਦਾ ਵਾਸਾ ਹੈ। ਕਰ ਕਰ ਵੇਖੇ ਨਦਰ ਨਿਹਾਲ। ਉਹ ਕਰ ਕਰ ਕੇ ਵੇਖਦਾ ਹੈ। ਤਿੱਥੇ ਖੰਡ ਮੰਡਲ ਬ੍ਰਹਮੰਡ। ਜੇ ਕੋ ਕਥੇ ਤਾਂ ਅੰਤ ਅਨੰਤ। ਕਹਿੰਦੇ ਨਹੀਂ ਕਥਿਆ ਜਾ ਸਕਦਾ, ਨਹੀਂ ਦੱਸਿਆ ਜਾ ਸਕਦਾ। ਤਿੱਥੇ ਲੋ ਲੋ ਆਕਾਰ ਹੈ ਕਿ ਉੱਥੇ ਲੋ ਹੈ, ਆਕਾਰ ਹੈ, ਉੱਥੇ ਪ੍ਰਕਾਸ਼ ਹੈ। ਜਿਬ ਜਿਬ ਹੁਕਮ ਤਿਬੇ ਤਿਬ ਕਾਰ। ਜਿਸ ਤਰ੍ਹਾਂ ਜਿਸ ਤਰ੍ਹਾਂ ਹੁਕਮ ਹੁੰਦਾ, ਅਸੀਂ ਉਸ ਤਰ੍ਹਾਂ ਹੀ ਕਾਰ ਕਰਦੇ ਹਾਂ। ਵੇਖੇ ਵਿਗਸੇ ਕਰ ਵਿਚਾਰ। ਉਹ ਸਾਡੇ ਕੰਨੀ ਵੇਖਦਾ ਹੈ, ਵਿਚਾਰ ਕਰਦਾ ਹੈ ਕਿ ਇਹਨੂੰ ਕਿੱਥੇ ਲੈ ਕੇ ਜਾਣਾ ਹੈ, ਇਹਨੂੰ ਨਰਕਾਂ ਨੂੰ ਲੈ ਕੇ ਜਾਣਾ, ਇਹਨੂੰ ਸਵਰਗਾਂ ਨੂੰ ਲੈ ਕੇ ਜਾਣਾ, ਕਿੱਥੇ ਲੈ ਕੇ ਜਾਣਾ ਹੈ। ਨਾਨਕ ਕਥਨਾ ਕਰੜਾ ਸਾਰ। ਕਹਿੰਦੇ ਬਹੁਤ ਔਖਾ ਹੈ ਦੱਸਣਾ ਇਹ ਕਿ ਕਿੱਥੇ ਜਾਣਾ ਹੈ, ਕਿੱਥੇ ਆਉਣਾ ਹੈ। ਨਿਰਣਾ ਕਰ ਦਿੱਤਾ, ਜਤ ਪਹਾਰਾਂ ਧੀਰਜ ਸੁਨਿਆਰ। ਹੁਣ ਆਖਰ ਜਾ ਕੇ ਕਹਿੰਦੇ ਤੈਂ ਕਰਨਾ ਕੀ ਹੈ? ਜਤ ਪਹਾਰਾਂ, ਕਹਿੰਦੇ ਤੈਂ ਪਰਹਾਵਾ ਕਿਹਾ ਜਿਹਾ ਰੱਖਣਾ ਹੈ। ਧੀਰਜ ਸੁਨਿਆਰ, ਕਹਿੰਦੇ ਜਿਹੜਾ ਸੁਨਿਆਰ ਜਦੋਂ ਗਹਿਣੇ ਬਣਾਉਂਦਾ ਨਾ, ਉਹਦੇ ਵਿੱਚ ਧਿਆਨ ਰੱਖਦਾ। ਅਹਿਰਣ ਮਤ ਬੇਦ ਹਥਿਆਰ, ਭਉ ਖੱਲਾ ਅਗਨ ਤਪ ਤਾਉ। ਕਹਿੰਦੇ ਇਸ ਤਰ੍ਹਾਂ ਤੈਂ ਆਪਣਾ ਧਿਆਨ ਕਰ, ਜਿਕਣਾ ਸੁਨਿਆਰਾ ਧਿਆਨ ਕਰਦਾ। ਭਾਂਡਾ ਭਉ ਅੰਮ੍ਰਿਤ ਤਿਤ ਢਾਲ। ਕਰਨਾ ਕੀ ਹੈ? ਇਹ ਭਉ ਦਾ ਭਾਂਡਾ ਬਣਾ, ਅੰਮ੍ਰਿਤ ਢਾਲ ਲੈ ਇਹਦੇ ਵਿੱਚ। ਘੜੀਏ ਸ਼ਬਦ ਸੱਚੀ ਟਕਸਾਲ। ਕਹਿੰਦੇ ਸ਼ਬਦ ਦੀ ਟਕਸਾਲ ਕਰੀ ਜਾ, ਸ਼ਬਦ ਦਾ ਜਾਪ ਕਰੀ ਜਾ। ਜਿਨ ਕੋ ਨਦਰ ਕਰਮ ਤਿਨ ਕਾਰ। ਕਹਿੰਦਾ ਜਿਨ੍ਹਾਂ ਪਰ ਉਹ ਨਦਰ ਕਰਦਾ ਹੈ, ਉਹ ਇਹ ਕਰਮ ਕਰਦੇ ਹਨ। ਕਿਹੜਾ ਕਰਮ? ਉਹ ਸ਼ਬਦ ਦੀ ਘਾਲ ਕਰਦੇ ਹਨ। ਸ਼ਬਦ ਨਿਰੰਤਰ ਚੱਲ ਪੈਂਦਾ ਹੈ, 24 ਘੰਟੇ ਸ਼ਬਦ ਚੱਲਦਾ ਹੈ, ਕੋਈ ਸੀਮਾ ਨਹੀਂ ਹੈ, ਕੋਈ ਵਕਤ ਨਹੀਂ ਹੈ। ਘੜੀਏ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਕਹਿੰਦੇ ਜਿਨ੍ਹਾਂ ਪਰ ਉਹ ਨਦਰ ਕਰ ਦਿੰਦਾ, ਉਹ ਇਹ ਕੰਮ ਕਰਦੇ ਹਨ। ਕਿਹੜਾ? ਸ਼ਬਦ ਵਾਲਾ। ਉਹ ਹਰ ਵਕਤ ਸ਼ਬਦ ਨੂੰ ਜਪਦੇ ਹਨ। ਆਖਰ ਜਾ ਕੇ ਨਿਬੇੜਾ ਕਰਤਾ ਮੇਰੇ ਪਾਤਸ਼ਾਹ ਨੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਜਿਨ੍ਹਾਂ ਨੇ ਨਾਮ ਧਿਆਇਆ, ਆਖਰ ਜਾ ਕੇ ਕੀ ਹੁਕਮ ਹੋਇਆ? ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ। ਕਹਿੰਦੇ ਇਹ ਘਾਲ ਸਭ ਤੋਂ ਔਖੀ ਹੈ ਨਾਮ ਧਿਆਉਣਾ। ਹੋਰ ਕੰਮ ਕਰਨੇ ਬੜੇ ਸੌਖੇ ਆ, ਨਾਮ ਧਿਆਉਣਾ ਸਭ ਤੋਂ ਔਖਾ ਹੈ। ਲੇਕਿਨ ਜਿਨ੍ਹਾਂ ਨੇ ਨਾਮ ਧਿਆ ਲਿੱਤਾ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦੀ ਛੁੱਟੀ ਹੋ ਗਈ ਜੰਮਣ ਮਰਨ ਤੋਂ, ਮੁੜ ਕੇ ਨਾ ਜੰਮਣਾ ਨਾ ਮਰਨਾ, ਸੱਚਖੰਡ 'ਚ ਵਾਸਾ ਹੋ ਜਾਣਾ। ਸੋ ਸਤਸੰਗਤ ਜੀ, ਇਹ ਬਾਣੀ ਹੈ ਸਾਡੀ ਜਿਹੜੀ, ਇਹ ਸਾਨੂੰ ਸੱਚਖੰਡ ਲੈ ਕੇ ਜਾਂਦੀ ਹੈ। ਆਓ ਆਪਾਂ ਬਾਣੀ ਨਾਲ ਜੁੜੀਏ, ਆਪਣੇ ਗੁਰੂ ਦੇ ਹੁਕਮ ਕਮਾਈਏ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਤਸੰਗਤ ਜੀ, ਬਾਣੀ ਪੜ੍ਹਦਿਆਂ ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।